ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਰਊਵਾਲ ਦੇ ਵਿੱਚ ਖੜੇ ਆ ਤੇ ਪੰਜ ਸਾਲ ਦੇ ਕਰੀਬ ਵੈੜ ਹੋ ਜਾਣ ਲੱਗੀ ਆ, ਸਾਢੇ ਚਾਰ ਤੋਂ ਪੰਜ ਸਾਲ, ਤੇ ਕਾਫੀ ਸਮੇਂ ਬਾਅਦ ਹੁਣ ਇਹਦਾ ਟਾਈਮ ਆਇਆ ਤੇ ਅੱਜ ਇਹ ਦੋ ਮਹੀਨੇ ਦੀ ਚੈੱਕ ਪਾਸ ਕੀਤੀ ਆ। ਤੇ ਮਤਲਬ ਇੰਨੇ ਕੁ ਦੁਖੀ ਸੀ ਕਿ ਗਊਸ਼ਾਲਾ ਦੇ ਵਿੱਚ ਛੱਡ ਆਉਣ ਲੱਗੇ। ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ, ਠੀਕ ਠਾਕ?
ਹਾਂਜੀ ਹਾਂਜੀ ਠੀਕ।
ਤੇ ਕਿੰਨੇ ਇਹਦੀ ਉਮਰ ਕਿੰਨੀ ਹੋ ਜਾਣ ਲੱਗੀ ਜੀ?
ਪੰਜ ਸਾਲ ਦੇ ਲਾਗੇ ਹੋ ਚੱਲੀ ਆ।
ਪੰਜ ਸਾਲ ਦੇ ਲਾਗੇ, ਤੇ ਕਾਫੀ ਟਾਈਮ ਬਾਅਦ ਬਣੀ ਆ।
ਹਾਂ।
ਤੇ ਕੀ ਮਤਲਬ ਇੱਕ ਵਾਰੀ ਵਿਚਾਰ ਬਣ ਗਿਆ ਸੀ ਤੁਹਾਡਾ ਕਿ ਇਹਨੂੰ ਗਊਸ਼ਾਲਾ ਛੱਡ ਕੇ ਜਾਂ ਕਿਤੇ
ਬਾਕੀ ਹਾਂਜੀ। ਹਾਂ, ਗਊਸ਼ਾਲਾ ਸਾਰੇ ਆਂਦੇ ਸੀਗੇ ਵੀ ਗਊਸ਼ਾਲਾ ਛੱਡ ਆਓ, ਛੱਡ ਆਓ, ਗਊਸ਼ਾਲਾ ਛੱਡ ਆਓ।
ਛੱਡ ਆਓ, ਕਿ ਮਤਲਬ ਨਹੀਂ ਬਣਨੀ ਹੈਗੀ?
ਹਾਂ, ਖਿੱਝ ਕੇ ਦੇ।
ਤੇ ਵੇਖ ਲਓ ਰੱਬ ਨੇ ਅੱਜ ਚੰਗਾ ਕੀਤਾ ਕਿ ਨਹੀਂ?
ਹਾਂਜੀ।
ਚੰਗਾ ਕੀਤਾ ਤੁਹਾਡੇ ਰੱਬ ਨੇ, ਹੈਂ?
ਹਾਂਜੀ।
ਕਿਉਂਕਿ ਜੇ ਉਹਨੇ ਇੱਕ ਜਰੀਆ ਬਣਾਉਣਾ ਹੁੰਦਾ, ਰੋਕਣਾ ਹੁੰਦਾ, ਤਾਂ ਅੱਜ ਇਹ ਗਾਂ ਗੱਭਣ ਹੋ ਗਈ ਆ, ਨਹੀਂ ਤੇ ਇਹ ਮਤਲਬ ਗਾਂ ਧੱਕੇ ਖਾਣੇ ਸੀ ਗਊਸ਼ਾਲਾ 'ਚ ਜਾਣੀ ਜਾਂ ਕਿੱਥੇ ਜਾਣਾ ਸੀ, ਹੈ ਨਾ?
ਹਾਂ। ਬਹੁਤ ਜ਼ਿਆਦਾ, ਹਾਂਜੀ। ਹਾਂ।
ਤੇ ਖੁਸ਼ੀ ਕਿੰਨੀ ਕੁ ਹੋਈ ਜੀ ਅੱਜ, ਇਹ ਦੱਸੋ?
ਖੁਸ਼ੀ ਬਥੇਰੀ ਕਿ ਧੰਨਵਾਦ ਯਾਰ ਤੇਰਾ ਵੀ ਤੇ ਰੱਬ ਦਾ ਵੀ ਭਰਾ।
ਚਲੋ ਚੰਗਾ ਜੀ ਮਾਤਾ ਜੀ, ਚੰਗਾ ਜੀ। ਸਤਿ ਸ਼੍ਰੀ ਆ ਜੇ ਵੈੜ ਜਿਹੜੀ ਪੰਜ ਸਾਲ ਦੇ ਕਰੀਬ ਹੋ ਗਈ ਹੈ ਤੇ ਅੱਜ ਗੱਭਣ ਹੋਈ ਹੈ। ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਮੇਰੇ ਵੀਰ। ਤੇ ਇੱਕ ਛੋਟੀ ਜਿਹੀ ਕਲਿੱਪ ਤਾਂ ਹੀ ਸ਼ਾਰਟ ਲਿਆ ਵਾ, ਗੱਲਬਾਤ ਰਿਕਾਰਡ ਕੀਤੀ ਆ ਕਿ ਪੰਜ ਸਾਲ ਦੇ ਲਾਗੇ ਚੱਲ ਗਈ ਆ ਤੇ ਦੋ ਢਾਈ ਸਾਲ ਤੋਂ ਕੰਮ ਚੱਲਦਾ ਆ ਰਿਹਾ ਸੀ ਇਹਦਾ, ਤੇ ਅੱਜ ਇਹ ਗੱਭਣ ਹੋ ਚੁੱਕੀ ਹੈ।